ਅੱਜ ਆਪਾਂ dr subash goyal ਜੀ ਦੁਆਰਾ ਦੱਸੀ ਗਈ ਗੁੜ ਤੇ ਇਮਲੀ ਦੀ ਚਟਣੀ ਬਣਾਵਾਂਗੇ। ਕਿਵੇਂ ਬਣਦੀ ਆ, ਕੀ ਕੀ ਸਮਾਨ ਪੈਂਦਾ ਤੇ ਕੀ ਕੀ ਇਹਦੇ ਫਾਇਦੇ ਨੇ, ਅੱਜ ਸਾਰੀ ਗੱਲਬਾਤ ਵੀਡੀਓ ਵਿੱਚ ਦੱਸਾਂਗੇ। ਆਜੋ ਬਣਾਈਏ ਇਮਲੀ ਤੇ ਗੁੜ ਦੀ ਚਟਣੀ।
जी चलिए शुरू करते हैं।
ਚਟਣੀ ਬਣਾਉਣ ਲਈ ਆਪਾਂ ਨੂੰ 125 ਗ੍ਰਾਮ ਗੁੜ ਚਾਹੀਦਾ, ਥੋੜ੍ਹੀ ਜਿਹੀ ਸੌਂਫ ਤੇ ਜੀਰਾ, ਥੋੜ੍ਹਾ ਜਿਹਾ ਕਾਲਾ ਨਮਕ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਲਵਾਂਗੇ। ਇਸ ਵਿੱਚ ਆਪਾਂ 250 ਗ੍ਰਾਮ ਇਮਲੀ ਪਾਵਾਂਗੇ। ਇਮਲੀ ਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਹੋਣਾ ਚਾਹੀਦਾ ਤਾਂ ਕਿ ਉਹਦੇ ਵਿੱਚ ਬੀ ਵਗੈਰਾ ਨਾ ਰਹਿਣ। ਇਹ 250 ਗ੍ਰਾਮ ਇਮਲੀ ਆ, ਜਿਹਨੂੰ 2 ਗਲਾਸ ਪਾਣੀ ਦੇ ਪਾ ਕੇ ਮੈਂ ਇੱਕ ਰਾਤ ਪਹਿਲਾਂ ਭਿਉਂ ਦਿੱਤਾ ਸੀ। ਭਿਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਨੇ ਮੈਸ਼ ਕਰਕੇ ਇਹਦੇ ਬੀ ਅਤੇ ਗੁੱਦਾ ਅਲੱਗ ਕੱਢ ਲੈਣਾ ਤਾਂ ਕਿ ਜਿਹੜਾ ਆਪਣਾ ਪੇਸਟ ਆ ਉਹ ਬਿਲਕੁਲ ਫਾਈਨ ਬਣੇ। ਇਹਨੂੰ ਚੰਗੀ ਤਰ੍ਹਾਂ ਮਲਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਹੋ ਸਕੇ ਤਾਂ ਤੁਸੀਂ ਕਿਸੇ ਚਾਹ ਪੂਣੀ ਵਗੈਰਾ ਵਿੱਚ ਪੁਣ ਸਕਦੇ ਹੋਗੇ। ਇੱਕ ਗੱਲ ਆਪਾਂ ਜ਼ਰੂਰ ਨੋਟ ਕਰਨੀ ਆ, ਤੁਸੀਂ ਇਮਲੀ ਗਰਮ ਕਰਨ ਤੋਂ ਪਹਿਲਾਂ ਉਸ ਵਿੱਚ ਸਿਰਫ ਸਟੀਲ ਦਾ ਹੀ ਭਾਂਡਾ ਵਰਤੋਂਗੇ। ਤੁਸੀਂ ਪਿੱਤਲ ਜਾਂ ਸਿਲਵਰ ਦਾ ਭਾਂਡਾ ਨਹੀਂ ਵਰਤਣਾ, ਕਿਉਂਕਿ ਖੱਟਾ ਸਿਲਵਰ ਅਤੇ ਪਿੱਤਲ ਨਾਲ ਮਿਲ ਕੇ ਇੱਕ ਜ਼ਹਿਰ ਪੈਦਾ ਕਰ ਦਿੰਦਾ ਗਾ, ਜਿਸ ਨਾਲ ਸਿਹਤ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਆਪਾਂ ਇਹਨੂੰ ਗੈਸ 'ਤੇ ਗਰਮ ਕਰਾਂਗੇ ਅਤੇ ਲੋ ਫਲੇਮ 'ਤੇ ਇਹਨੂੰ ਅੱਧਾ ਘੰਟਾ ਉਬਾਲਾਂਗੇ। ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਊਗਾ, ਉਸ ਤੋਂ ਬਾਅਦ ਆਪਾਂ ਜਿਹੜੇ ਵੀ ਆਪਣੇ ਹੋਰ ਇੰਗਰੀਡੀਅੰਟਸ ਨੇ ਉਹ ਪਾਵਾਂਗੇ। ਇਹਨੂੰ ਅੱਧਾ ਘੰਟਾ ਆਪਾਂ ਨੇ ਚੰਗੀ ਤਰ੍ਹਾਂ ਲੋ ਫਲੇਮ 'ਤੇ ਉਬਾਲਣਾ ਹੈ। ਗਰਮ ਕਰਨ ਦੇ ਨਾਲ ਨਾਲ ਇਹਨੂੰ ਹਲਕਾ ਹਲਕਾ ਹਿਲਾਉਂਦੇ ਜਾਣਾ ਚਾਹੀਦਾ ਹੈ ਤਾਂ ਕਿ ਆਪਣਾ ਜਿਹੜਾ ਪੇਸਟ ਆ ਉਹ ਕੜਾਹੀ ਨਾਲ ਨਾ ਲੱਗੇ। ਵਿੱਚ ਵਿੱਚ ਦੀ ਤੁਸੀਂ ਹਲਕਾ ਹਲਕਾ ਇਹਨੂੰ ਕੜਛੀ ਨਾਲ ਹਿਲਾਉਣਾ ਚਾਹੀਦਾ ਹੈ। ਯਾਦ ਰੱਖਣਾ, ਇਹ 'ਚ ਆਪਾਂ ਪਿੱਤਲ ਜਾਂ ਸਿਲਵਰ ਦੀ ਕੋਈ ਵੀ ਚੀਜ਼ ਨਹੀਂ ਵਰਤਾਂਗੇ। ਇਸ ਗੁੜ ਅਤੇ ਇਮਲੀ ਦੀ ਚਟਣੀ ਦੇ ਫਾਇਦੇ ਕੀ ਨੇ? ਜਿਹੜੀਆਂ ਤਾਂ ਲੇਡੀਜ਼ ਦੇ ਛਾਈਆਂ ਹੋ ਜਾਂਦੀਆਂ ਨੇ, ਉਹਨਾਂ ਦੀਆਂ ਛਾਈਆਂ ਨੂੰ ਬਹੁਤ ਚੰਗਾ ਇਹ ਅਸਰ ਦਿਖਾਉਂਦੀ ਹੈ ਅਤੇ ਜਿਨ੍ਹਾਂ ਦੇ ਲੀਵਰ ਵਿੱਚ ਬਹੁਤ ਜ਼ਿਆਦਾ ਗਰਮੀ ਭਰੀ ਰਹਿੰਦੀ ਆ, ਇਹ ਖਾਣ ਨਾਲ ਉਹਨਾਂ ਦੀ ਲੀਵਰ ਦੀ ਗਰਮੀ ਵੀ ਘਟਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹਨੂੰ ਵਰਤਣਾ ਕਿਸ ਤਰ੍ਹਾਂ ਹੈ? ਜਿਹੜੀਆਂ ਆਪਣੀਆਂ ਲੇਡੀਜ਼ ਨੇ ਉਹ ਤਾਂ ਇਹਨਾਂ ਨੂੰ ਹਫ਼ਤੇ ਵਿੱਚ 4 ਤੋਂ 5 ਵਾਰ ਰੋਜ਼ ਇੱਕ ਚਮਚਾ ਲੈ ਸਕਦੇ ਨੇ ਅਤੇ ਜਿਹੜੇ ਵੀਰ ਨੇ ਉਹ ਹਫ਼ਤੇ 'ਚ 2 ਵਾਰ ਹੀ ਲੈਣ ਇੱਕ ਚਮਚਾ। ਜਦੋਂ ਆਪਾਂ ਇਸ ਵਿੱਚ ਗੁੜ ਪਾਉਣਾ ਹੈ ਤਾਂ ਹਮੇਸ਼ਾ ਉਹਨੂੰ ਬਰੀਕ ਕਰਕੇ ਹੀ ਪਾਉਣਾ ਹੈ। ਅਗਰ ਆਪਾਂ ਉਹਨੂੰ ਮੋਟੇ ਪੀਸਾਂ ਵਿੱਚ ਪਾਵਾਂਗੇ ਤਾਂ ਆਪਣੀ ਇਮਲੀ ਸੜਨ ਦੇ ਚਾਂਸ ਜ਼ਿਆਦਾ ਵੱਧ ਸਕਦੇ ਨੇ ਅਤੇ ਹਮੇਸ਼ਾ ਹੀ ਉਹਨੂੰ ਬਰੀਕ ਕਰਕੇ ਪਾਓ। ਤੁਸੀਂ ਇੱਦਾਂ ਚਾਕੂ ਨਾਲ ਉਹਨੂੰ ਬਰੀਕ ਕਰ ਸਕਦੇ ਹੋ ਜਾਂ ਤੁਸੀਂ ਕੱਦੂਕਸ ਵੀ ਕਰ ਸਕਦੇ ਹੋਗੇ, ਜਿਸ ਨਾਲ ਆਪਣਾ ਗੁੜ ਬਰੀਕ ਹੋ ਜਾਵੇ।
ਜੋ ਆਪਾਂ ਗੁੜ ਬਰੀਕ ਕੀਤਾ ਸੀ, ਤੁਸੀਂ ਦੇਖ ਸਕਦੇ ਹੋ ਮੈਂ ਇੰਨਾ ਬਰੀਕ ਕਰਕੇ ਹੀ ਗੁੜ ਪਾਉਣਾ। ਅਤੇ ਇੱਧਰ ਆਪਣੀ ਇਮਲੀ ਵੀ ਚੰਗੀ ਤਰ੍ਹਾਂ ਉਬਲ ਚੁੱਕੀ ਸੀ ਅਤੇ ਇਹਨੂੰ ਮੈਂ ਵਿੱਚ ਵਿੱਚ ਦੀ ਕੜਛੀ ਨਾਲ ਹਿਲਾਉਂਦਾ ਵੀ ਰਿਹਾ ਤਾਂ ਕਿ ਜੋ ਨੀਚੇ ਨਾ ਲੱਗੇ। ਚੰਗੀ ਤਰ੍ਹਾਂ ਇਹਨੂੰ ਉਬਾਲਣ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਗੁੜ ਪਾਵਾਂਗੇ। ਚੰਗੀ ਤਰ੍ਹਾਂ ਉਬਲ ਜਾਣ ਤੋਂ ਬਾਅਦ ਹੁਣ ਵਾਰੀ ਆਉਂਦੀ ਆ ਜੋ ਆਪਣਾ ਬਰੀਕ ਕੀਤਾ ਗੁੜ ਸੀਗਾ, ਆਪਾਂ ਇਮਲੀ ਵਿੱਚ ਪਾ ਦਿੱਤਾ ਗਾ। ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਈ ਜਾਣਾ ਜਿੰਨਾ ਟਾਈਮ ਆਪਣਾ ਗੁੜ ਪਿਘਲ ਨਹੀਂ ਜਾਂਦਾ। ਪਿਘਲਣ ਤੋਂ ਬਾਅਦ ਇਹਦਾ ਰੰਗ ਵੀ ਚੇਂਜ ਹੋ ਜਾਣਾ। ਜਦੋਂ ਗੁੜ ਆਪਣਾ ਪੱਕ ਗਿਆ, ਇਹਨੂੰ ਨਾਲ ਦੀ ਨਾਲ ਤੁਸੀਂ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਹੈ। ਗੁੜ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਹੈ। ਹੁਣ ਗੁੜ ਪਾਉਣ ਤੋਂ ਬਾਅਦ ਜਦੋਂ ਆਪਣਾ ਗੁੜ ਪੱਕ ਚੁੱਕਿਆ ਹੈ ਤੇ ਇਸਦਾ ਰੰਗ ਚੇਂਜ ਹੋ ਜਾਣਾ ਹੈ ਅਤੇ ਇਹਨੇ ਥੋੜ੍ਹਾ ਜਿਹਾ ਗਾੜ੍ਹਾ ਵੀ ਹੋ ਜਾਣਾ। ਹੁਣ ਆਪਣੀ ਇਹ ਬਣ ਕੇ ਬਿਲਕੁਲ ਤਿਆਰ ਹੈ ਅਤੇ ਇਸ ਵਿੱਚ ਹੁਣ ਆਪਾਂ ਪਾਵਾਂਗੇ ਜਿਹੜਾ ਆਪਣਾ ਬਾਕੀ ਦਾ ਸਮਾਨ ਸੀ, ਕਾਲਾ ਨੂਣ, ਜੀਰਾ, ਸੌਂਫ ਅਤੇ ਕਾਲੀ ਮਿਰਚ। ਇਹ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਹੁਣ ਆਪਣੀ ਚਟਣੀ ਬਣ ਕੇ ਤਿਆਰ ਆ। ਇਹਨੂੰ ਤੁਸੀਂ ਵਰਤ ਸਕਦੇ ਹੋ। ਇਹਨੂੰ ਤੁਸੀਂ ਹਮੇਸ਼ਾ ਹੀ ਕੱਚ ਦੇ ਭਾਂਡੇ ਵਿੱਚ ਰੱਖ ਕੇ ਸਟੋਰ ਕਰਨਾ ਹੈ, ਹੋਰ ਕੋਈ ਵੀ ਭਾਂਡਾ ਇਸ 'ਚ ਨਹੀਂ ਵਰਤਾਂਗੇ। ਤੁਸੀਂ ਇਹਨੂੰ ਕੱਚ ਦੇ ਭਾਂਡੇ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਕੇ ਸਟੋਰ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਨੂੰ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ।